ਹਾਂਜੀ ਭਾਊ, ਜੇ ਗੱਲ 11ਵੀਂ ਸਦੀ ਦੇ ਪੰਜਾਬ ਦੀ ਕਰੀਏ, ਸਭ ਤੋਂ ਪਹਿਲਾਂ ਮਹਿਮੂਦ ਗਜ਼ਨਵੀ ਨੇ, ਜਿਹੜਾ ਤੁਰਕੀ ਮੂਲ ਦਾ ਸੀ, ਤੁਰਕਸਤਾਨ ਦਾ ਰਹਿਣ ਵਾਲਾ ਸੀ, ਉਹਨੇ ਪੰਜਾਬ 'ਤੇ ਹਮਲਾ 11ਵੀਂ ਸਦੀ 'ਚ ਕੀਤਾ। ਪਹਿਲਾਂ ਪੰਜਾਬ ਤੋਂ ਅਫ਼ਗਾਨਿਸਤਾਨ ਆਉਂਦਾ ਸੀ, ਪਹਿਲਾਂ ਉਹਨੇ ਉਹਨੂੰ ਜਿੱਤਿਆ ਤੇ ਫੇਰ ਹਿੰਦੁਸਤਾਨ ਵੱਲ ਰੁਖ਼ ਕੀਤਾ। ਉਸ ਸਮੇਂ ਉਹਦੇ ਹਮਲਿਆਂ ਨੇ ਪੰਜਾਬ ਤੇ ਭਾਰਤ 'ਚ ਵੱਡੀਆਂ ਤਬਦੀਲੀਆਂ ਕੀਤੀਆਂ। ਇੱਧਰ ਉਹਦੀ ਪਹਿਲੀ ਜੰਗ ਪਾਲ ਕਬੀਲੇ ਦੇ ਹਿੰਦੂ ਸ਼ਾਹੀ ਰਾਜਿਆਂ ਨਾਲ ਹੋਈ। ਇਹ ਜਿਹੜੇ ਰਾਜੇ ਸੀ ਨਾ, ਛੋਟੇ ਛੋਟੇ ਕਬੀਲਿਆਂ 'ਚ ਰਹਿੰਦੇ ਸੀ, ਡੰਗਰ ਵੱਛਾ ਚਾਰਦੇ ਸੀ, ਕੋਈ ਬਹੁਤੀ ਵੱਡੀ ਫੌਜ ਨਹੀਂ ਸੀ। ਇਸ ਕਰਕੇ ਇਹ ਮਹਿਮੂਦ ਗਜ਼ਨਵੀ ਦਾ ਟਾਕਰਾ ਨਾ ਕਰ ਸਕੇ ਤੇ ਇਹਨਾਂ ਦੇ ਪੈਰ ਉਖੜ ਗਏ। ਕੁਝ ਵਿਦਵਾਨ ਇਹਨਾਂ ਪਾਲ ਰਾਜਿਆਂ ਨੂੰ ਜੰਜੂਏ ਵੀ ਕਹਿੰਦੇ ਆ। ਇਹਨਾਂ ਦਾ ਜ਼ਿਆਦਾ ਰੈਣ ਬਸੇਰਾ ਸਿੰਧ ਤੇ ਜਿਹਲਮ ਦੇ ਵਿਚਕਾਰ ਸੀ ਦੋਸਤੋ। ਇਸ ਤੋਂ ਬਾਅਦ ਚਾਰ ਹੋਰ ਪਰਿਵਾਰ ਜਿਹੜੇ ਮੁਹੰਮਦ ਗਜ਼ਨਵੀ ਨਾਲ ਲੜੇ, ਗੱਖੜ, ਖੋਖਰ, ਸਿਆਲ ਤੇ ਭੱਟੀ। ਪਰ ਮਹਿਮੂਦ ਦੇ ਅੱਗੇ ਪੇਸ਼ ਉਹਨਾਂ ਦੀ ਵੀ ਨਹੀਂ ਗਈ, ਕਿਉਂਕਿ ਆਪਸ ਵਿੱਚ ਪਾਟੋ ਧਾੜ ਸੀ, ਡੰਗਰ ਵੱਛਾ ਚਾਰਨ ਤੋਂ ਇਹ ਲੜਦੇ ਝਗੜਦੇ ਰਹਿੰਦੇ ਸੀ। ਸਾਲ 1008-9 ਦੇ ਵਿੱਚ ਨਾ ਇਹਨਾਂ ਸਾਰਿਆਂ ਨੇ, ਪਾਲ ਰਾਜਿਆਂ, ਗੱਖੜਾਂ, ਖੋਖਰਾਂ, ਸਿਆਲਾਂ ਤੇ ਭੱਟੀਆਂ ਨੇ ਇੱਕ ਗੱਠ ਜੋੜ ਕਰਕੇ ਤੇ ਨੰਦਨ ਕਿਲ੍ਹੇ ਦੇ ਲਾਗੇ ਜਿਹਲਮ ਦੇ ਕਿਨਾਰੇ ਇੱਕ ਤਗੜੀ ਲੜਾਈ ਜਿਹੜੀ ਆ ਮਹਿਮੂਦ ਗਜ਼ਨਵੀ ਨਾਲ ਕੀਤੀ, ਪਰ ਹਾਰ ਗਏ। ਉਸ ਹਾਰ ਤੋਂ ਬਾਅਦ ਲਾਹੌਰ ਜਿਹੜਾ ਵਾ ਮਹਿਮੂਦ ਗਜ਼ਨਵੀ ਦੇ ਕਬਜ਼ੇ ਆਉਂਦਾ। ਲਾਹੌਰ ਹੈ ਬਹੁਤ ਵੱਡਾ ਸ਼ਹਿਰ ਸੀ ਉਸ ਸਮੇਂ, ਪਰ ਮੁਲਤਾਨ ਜਿਹੜਾ ਨਾ ਵਪਾਰ 'ਚ ਇਹਦੇ ਤੋਂ ਅੱਗੇ ਸੀ। ਤੇ ਲਾਹੌਰ ਤੋਂ ਪਹਿਲਾਂ ਮੁਲਤਾਨ ਆਉਂਦਾ ਸੀ ਤੇ ਮੁਲਤਾਨ ਨੂੰ ਪਹਿਲਾਂ ਮਹਿਮੂਦ ਨੇ ਫਤਿਹ ਕੀਤਾ, ਕਿਉਂਕਿ ਮੁਲਤਾਨ ਨੂੰ ਉਹ ਆਪਣੇ ਆਰਾਮਗਾਹ ਵਜੋਂ ਵਰਤਿਆ ਕਰਦਾ ਸੀ। ਜਦੋਂ ਉਹ ਉੱਧਰੋਂ ਆਉਂਦਾ ਸੀ ਤੁਰਕਸਤਾਨ ਵੱਲੋਂ, ਅਫ਼ਗਾਨਿਸਤਾਨ ਥਾਣੀ ਲੰਘਦਾ ਸੀ ਤੇ ਮੁਲਤਾਨ ਦੇ ਵਿੱਚ ਆ ਕੇ ਆਪਦੀਆਂ ਫੌਜਾਂ ਨੂੰ 2, 4, 10 ਦਿਨ ਕੈਂਪ ਲਵਾ ਕੇ ਆਰਾਮ ਕਰਵਾਉਂਦਾ ਸੀ। ਮੁਲਤਾਨ ਦੀ ਜਿਹੜੀ ਭੂਗੋਲਿਕ ਸਥਿਤੀ ਸੀ, ਉਹ ਵੀ ਬੜੀ ਵਧੀਆ ਸੀ, ਕਿਉਂਕਿ ਮੁਲਤਾਨ ਦੇ ਵਿੱਚ ਉਸ ਵੇਲੇ ਤਿੰਨ ਦਰਿਆ ਇਕੱਠੇ ਹੋ ਕੇ ਤੇ ਸਿੰਧ ਨਦੀ 'ਚ ਪੈਂਦੇ ਸੀ। ਤੇ ਇਹਦੇ ਨਾਲ ਹੀ ਘੱਗਰ, ਜਿਹੜਾ ਪਟਿਆਲੇ ਲਾਗੇ ਦਰਿਆ ਨਾ ਸਤਲੁਜ ਦੇ ਵਿੱਚ ਪੈਂਦਾ ਜਾ ਕੇ ਘੱਗਰ, ਇਹ ਵੀ ਕਿਸੇ ਵੇਲੇ ਉੱਥੋਂ ਨਾਲ ਹੀ ਲੰਘਦਾ ਹੁੰਦਾ ਸੀ। ਤੇ ਇਸੇ ਮੁਲਤਾਨ ਦਾ ਵਪਾਰ ਪਰਸ਼ੀਆ, ਕੇਂਦਰੀ ਏਸ਼ੀਆ ਤੇ ਅਰਬਾਂ ਦੇ ਨਾਲ ਜ਼ਮੀਨੀ ਰਸਤਿਆਂ ਥਾਣੀ ਤੇ ਨਹਿਰੀ ਰਸਤਿਆਂ ਥਾਣੀ, ਦੋਨਾਂ ਥਾਣੀ ਹੁੰਦਾ ਸੀ। ਮਹਿਮੂਦ ਨੇ ਮੁਲਤਾਨ, ਲਾਹੌਰ ਜਿੱਤ ਕੇ ਤੇ ਇੱਥੇ ਸੁਖਪਾਲ ਨਾਂ ਦਾ ਇੱਕ ਰਾਜਾ, ਜਿਹਨੂੰ ਨਵਾਜ਼ ਸ਼ਾਹ ਵੀ ਕਹਿੰਦਾ, ਉਹਨੂੰ ਪ੍ਰਬੰਧਕ ਲਾ ਕੇ ਤੇ ਉਹ ਪਿਛਾਂਹ ਮੁੜ ਗਿਆ। ਇਸ ਤਰ੍ਹਾਂ ਕੁਝ ਕੁ ਬੰਦਿਆਂ ਦੇ ਹੋਰ ਭਾਗ ਜਾਗੇ ਜਿਹੜੇ ਉਹਦੇ ਨੇੜੇ ਸੀ। ਇਹ ਜਿਹੜਾ ਗਜ਼ਨਵੀ ਆ, ਇੱਕ ਸੱਯਦ ਸੀ ਹੁਜਵੀਰੀ, ਇਹਨੂੰ ਦਾਤਾ ਗੰਜ ਬਖਸ਼ ਵੀ ਕਿਹਾ ਜਾਂਦਾ ਤੇ ਇਹਨੇ ਇੱਕ ਗ੍ਰੰਥ ਵੀ ਰਚਿਆ ਸੀ, ਕਸ਼ਫੁਲ ਮਹਿਜੂਬ ਗ੍ਰੰਥ। 1070 'ਚ ਇਹ ਜਹਾਨ ਤੋਂ ਕੂਚ ਕੀਤਾ ਇਹਨੇ ਤੇ ਫਾਰਸੀ 'ਚ ਇਹਨੇ ਆਪਣਾ ਗ੍ਰੰਥ ਲਿਖਿਆ ਸੀ ਤੇ ਉਹਦੇ ਵਿੱਚ ਇਹਨੇ ਲਾਹੌਰ ਤੇ ਮੁਲਤਾਨ ਬਾਰੇ ਜ਼ਿਕਰ ਕੀਤਾ ਸੀ। ਮੁਲਤਾਨ ਅਧੀਨ ਹਿੰਦੁਸਤਾਨ ਦੇ ਲਾਹੌਰ ਸ਼ਹਿਰ ਵਿੱਚ ਮੈਂ ਜਾਹਲ ਲੋਕਾਂ ਵਿੱਚ ਕੈਦੀ ਵਾਂਗ ਰਿਹਾ। ਇਹ ਜਿਹੜਾ ਦਾਤਾ ਗੰਜ ਬਖਸ਼ ਸੀ ਨਾ, ਇਹ ਗਜ਼ਨਵੀ ਦੇ ਬਹੁਤ ਨੇੜੇ ਸੀ, ਪਰ ਇਹ ਲਾਹੌਰ ਦੇ ਤੇ ਮੁਲਤਾਨ ਦੇ ਲੋਕਾਂ ਨੂੰ ਜਾਹਲ ਸਮਝਦਾ ਸੀ। ਉਦੋਂ ਦੋ ਸਦੀਆਂ ਬਾਅਦ ਸੂਫੀ ਫਕੀਰ ਹੋਏ, ਮੋਇਉਦੀਨ ਚਿਸ਼ਤੀ, ਕੁਤਬਦੀਨ ਕਾਕੀ, ਬਾਬਾ ਫਰੀਦ, ਨਿਜ਼ਾਮੂਦੀਨ ਔਲੀਆ, ਇਹ ਸਾਰੇ ਉਹ ਤੋਂ ਬਾਅਦ ਹੋਏ ਆ। ਤੇ ਬਾਬਾ ਫਰੀਦ ਮੁਲਤਾਨ ਵਿੱਚ, ਨਿਜ਼ਾਮੂਦੀਨ ਜਿਹੜਾ ਉਹ ਬਦਜੂ ਵਿੱਚ ਉਹਨਾਂ ਨੇ ਜਨਮ ਲਿਆ। ਜਿਹੜਾ ਬਦਜੂ ਜ਼ਿਲ੍ਹਾ ਸੀ, ਇਹ ਯੂਪੀ 'ਚ ਸੀ ਤੇ ਗੰਗਾ ਦੇ ਨਜ਼ਦੀਕ ਸੀ। ਇਹਨਾਂ ਚਾਰਾਂ ਵਕਤ ਦਿੱਲੀ ਉੱਪਰ ਸੁਲਤਾਨਾਂ ਦਾ ਰਾਜ ਸੀ। ਆਹ ਜਿਹੜੇ ਨਾਂ ਤੁਹਾਨੂੰ ਗਿਣਾਏ ਆ ਨਾ, ਬਾਬਾ ਫਰੀਦ, ਕੁਤਬਦੀਨ, ਮੋਇਉਦੀਨ ਚਿਸ਼ਤੀ, ਉਦੋਂ ਦਿੱਲੀ 'ਤੇ ਰਾਜ ਸੁਲਤਾਨਾਂ ਸੀ ਤੇ ਮੁਹੰਮਦ ਦੇ ਜਾਨਸ਼ੀਨ ਮੁਹੰਮਦ ਗੌਰੀ ਨੇ ਇਸ ਹਕੂਮਤ ਦੀ ਨੀਂਹ ਦਿੱਲੀ 'ਚ ਰੱਖੀ ਸੀ। ਗੌਰੀ ਨੂੰ ਮੁਹੰਮਦ ਮੁਨਸੂਦੀਨ ਅਤੇ ਸ਼ਹਾਬੂਦੀਨ ਵੀ ਲਿਖਿਆ ਜਾਂਦਾ। ਮੁਹੰਮਦ ਵਾਂਗ ਉਹ ਵੀ ਪਿੱਛੋਂ ਤੁਰਕੀ ਦਾ ਸੀ, ਪਰ ਉਹਦੇ ਪਰਿਵਾਰ 'ਚੋਂ ਨਹੀਂ ਸੀ। ਅਗਲੀ ਗੱਲ ਆਪਾਂ ਜਿਹੜੀ ਅਗਲੀ ਵੀਡੀਓ 'ਚ ਕਰਾਂਗੇ ਕਿ ਕਿਸ ਤਰ੍ਹਾਂ ਪੰਜਾਬ ਦੇ ਉੱਤੇ ਕਾਬਜ਼ ਹੋਏ ਇਰਾਨੀ, ਤੁਰਕੀ, ਮੁਗਲ ਤੇ ਕਿਸ ਤਰ੍ਹਾਂ ਪੰਜਾਬ ਔਰੰਗਜ਼ੇਬ ਤੋਂ ਮਾਊਂਟਬੇਟਨ ਤੱਕ ਆਇਆ। ਸਤਿ ਸ੍ਰੀ ਅਕਾਲ।